ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਅੱਜ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਨਾ ਬਾਈ ਅਮਨਦੀਪ ਕੋਲੇ ਪਹੁੰਚੇ ਹੈਗੇ। ਪਹਿਲਾਂ ਆਪਾਂ ਜਿਹੜੇ ਬਾਈ ਕੋਲੇ ਸਾਰੇ ਪਸ਼ੂ ਰੱਖੇ ਹੋਏ ਆ ਹਨਾ, ਆਪਾਂ ਤੁਹਾਨੂੰ ਇੱਕ ਵਾਰੀ ਨਿਗਾਹ ਮਰਵਾ ਦਈਏ ਤੇ ਬਾਕੀ ਆਪਾਂ ਜਾਣਕਾਰੀ ਲਵਾਂਗੇ। ਦੋ ਕੁ ਮੱਝਾਂ ਜਿਹੜੀਆਂ ਬਾਈ ਕੋਲੇ ਵਿਕਾਊ ਵੀ ਹੈਗੀਆਂ ਨੇ, ਆਪਾਂ ਤੁਹਾਨੂੰ ਉਹਦੀ ਵੀ ਡਿਟੇਲ ਲੈ ਕੇ ਦੇਵਾਂਗੇ। ਬਾਕੀ ਅੱਜ ਆਪਾਂ ਗੱਲਬਾਤ ਕਰਾਂਗੇ ਜਿਹੜੀ ਹਨਾ ਵੀ ਦੁੱਧ ਪਾਉਣ ਦੇ ਸੰਬੰਧ ਦੇ ਵਿੱਚ, ਵੀ ਮੱਝਾਂ ਘਰੇ ਰੱਖ ਕੇ ਆਪਾਂ ਕਿਵੇਂ ਦੁੱਧ ਪਾ ਸਕਦੇ ਆ, ਕਿੰਨਾ ਕੁ ਮੁਨਾਫਾ, ਉਹ ਬਾਈ ਤੋਂ ਆਪਾਂ ਜਾਣਕਾਰੀ ਲਵਾਂਗੇ ਦੋਸਤੋ। ਬਹੁਤ ਸੋਹਣਾ ਬਾਈ ਦਾ ਕੰਮ ਹੈ ਦੁੱਧ ਦਾ। ਤੇ ਆਜੋ ਤੁਸੀਂ ਇੱਕ ਸਾਹਮਣੇ ਹਨਾ ਨੀਲੀ ਰਾਵੀ ਦੀ ਮੱਝ ਵੀ ਦੇਖ ਰਹੇ ਹੋ, ਇਹ ਵੀ ਬਹੁਤ ਸੋਹਣੀ ਹੈ। ਤੇ ਆਹ ਜਿਹੜੀਆਂ ਮੱਝਾਂ ਜਿਹੜੀਆਂ ਹੈਗੀਆਂ ਬਾਈ ਕੋਲੇ ਦੋ Sale ਵਾਸਤੇ ਨੇ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਅਡਰ ਕੁਆਲਿਟੀ ਦੀ ਮੱਝ ਹੈ ਇਹ। ਤੇ ਇੱਕ ਉਹ ਜਿਹੜੀ ਸਾਹਮਣੇ ਨੀਲੀ ਰਾਵੀ ਦੇ ਵਿੱਚ ਪੈਂਦੀ ਹੈ, ਜਿਹੜੀ ਪੰਜ ਕਲਿਆਣੀ ਵੀ ਕਹਿ ਸਕਦੇ ਹਾਂ ਆਪਾਂ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਸਾਰੀ ਡਿਟੇਲ ਆਪਾਂ ਸਾਂਝੀ ਕਰਾਂਗੇ। ਇੱਕ ਵਾਰੀ ਓਵਰਵਿਊ ਤੁਸੀਂ ਚੈੱਕ ਕਰ ਲਓ ਤੇ ਆਜੋ ਕਰਾਉਣੇ ਆ ਗੱਲ ਆਪਾਂ। ਹਾਂਜੀ ਅਮਨਦੀਪ ਜੀ, ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਬਾਈ ਨਾਂ ਤਾਂ ਆਪਣਾ ਅਮਨਦੀਪ ਹੀ ਆ ਗਿਆ ਹਨਾ।
ਹਾਂਜੀ।
ਪਿੰਡ ਦੱਸ ਦਿਓ ਆਪਣਾ ਵੀ ਪਿੰਡ ਆਪਾਂ ਕਿਹੜੇ ਖੜੇ ਆ।
ਪਿੰਡ ਆਪਣਾ ਕੱਲੋ, ਜ਼ਿਲ੍ਹਾ ਮਾਨਸਾ ਬਾਈ, ਮੌੜ ਪੈਂਦੇ ਆਪਾਂ ਨੂੰ ਨਜ਼ਦੀਕ, ਮੌੜ ਮੰਡੀ 6 ਕਿੱਲੇ,
ਠੀਕ ਹੈ, ਕੱਲੋ ਪਿੰਡ ਆ ਗਿਆ, ਜ਼ਿਲ੍ਹਾ ਮਾਨਸਾ ਆ ਗਿਆ, ਮੌੜ ਮੰਡੀ ਨੇੜੇ ਰਹਿ ਗਈ ਹਨਾ, ਤੇ ਮੌੜ ਮੰਡੀ ਰਹਿ ਗਈ ਬਠਿੰਡੇ ਦੇ ਵਿੱਚ।
ਮੌੜ ਮੰਡੀ ਨਜ਼ਦੀਕ। ਹਾਂ ਹਾਂ, ਮੌੜ ਮੰਡੀ ਬਠਿੰਡੇ ਦੇ ਵਿੱਚ।
ਠੀਕ ਆ। ਤੇ ਬਾਈ ਆਪਣਾ ਗੱਲ ਪਹਿਲਾਂ ਨਾ ਆਪਾਂ ਜਿਹੜੀ ਵਿਕਰੀ ਵਾਲੀਆਂ ਮੱਝਾਂ ਆਪਾਂ ਦਰਸ਼ਕ ਵੀਰਾਂ ਨੂੰ ਉਹ ਦਿਖਾ ਦਈਏ, ਫਿਰ ਆਪਾਂ ਜਿਹੜੀਆਂ ਤੇਰਾ ਕੰਮਕਾਰ ਬਾਰੇ ਆਪਾਂ ਉਹ ਵੀ ਗੱਲਬਾਤ ਕਰਾਂਗੇ ਆਪਾਂ।
ਠੀਕ ਹੈ ਬਾਈ।
ਤੇ ਆ ਜਾ ਬਾਈ ਅਮਨਦੀਪ, ਤੇ ਜਿਹੜੀ ਆਹ ਮੱਝ ਆ ਹਨਾ, ਇਹਦੀ ਡਿਟੇਲ ਦੱਸ ਦੇ ਅਮਨਦੀਪ ਵੀ ਪਹਿਲਾਂ, ਫਿਰ ਆਪਾਂ ਤੋਰ ਕੇ ਦਿਖਾਵਾਂਗੇ।
ਹਾਂਜੀ, ਤੀਜਾ ਸੂਆ ਵੀਰੇ, ਛੇਵਾਂ ਦਿਨ ਸੂਈ ਨੂੰ ਹੈ, ਮਗਰ ਕੱਟੀ ਹੈ, 12 ਲੀਟਰ ਦੁੱਧ ਤਿਆਰ ਹੈ ਇਸ ਟਾਈਮ।
ਤੀਜਾ ਸੂਆ, ਠੀਕ ਹੈ, 12 ਲੀਟਰ ਦੁੱਧ ਤਿਆਰ ਆ ਜਮਾ।
ਹਾਂ ਹਾਂ ਹਾਂ, ਦੁੱਧ ਪਾ ਦੂ 16-17 ਲੀਟਰ ਬਾਈ।
ਕਿੰਨਾ ਕੁ ਦੁੱਧ ਪਾ ਦੂਗੀ? 16-17 ਕਿਲੋ ਦੁੱਧ ਪਾ ਦੂਗੀ।
ਹਾਂ,
ਥੱਲੇ ਦੀ ਜਿਹੜੀ ਕੁਆਲਿਟੀ ਹੈ ਹਨਾ ਪੂਰੀ ਵਧੀਆ ਹਨਾ, ਸਾਫ਼ ਆ।
ਸਾਫ ਬਿਲਕੁਲ।
ਤੇ ਇਹਦਾ ਬਈ ਫਿਰ ਆਪਾਂ ਜੇ ਮੁੱਲ ਦੀ ਗੱਲ ਕਰੀਏ,
ਮੁੱਲ ਫੋਨ ਤੇ ਕਰ ਲਾਂਗੇ।
ਕੋਈ ਗੱਲ ਨਹੀਂ ਕਰਦੇ ਫੋਨ ਤੂੰ ਹੁਣੀ ਕਰਦੇ, ਕੋਈ ਚੱਕਰ ਨਹੀਂ ਹੈਗਾ।
ਮੁੱਲ ਬਾਈ ਦੇਣਾ ਲੈਣਾ ਜਾਂ ਊਂ ਤਾਂ ਜਿੰਨਾ ਮਰਜ਼ੀ ਮੰਗ ਲਈਏ, ਆਪਾਂ 1.20 ਦੀ ਮੈਂ ਦੇਵਾਂਗੇ।
ਠੀਕ ਹੈ, ਤੇ ਦੁੱਧ 16-17 ਕਿਲੋ ਪਾਊਗੀ।
ਹਾਂ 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 ਹਾਂ, ਹਫ਼ਤੇ ਦੇ ਅੰਦਰ ਜਮਾ ਤਿਆਰ।
ਠੀਕ ਹੈ, ਇਹ ਮੈਂ ਵੀ ਕਹਿ ਸਕਦਾ ਵੀ ਦੁੱਧ ਚੰਗੇ ਪਾਉਣ ਦੀ ਉਮੀਦ ਹੈ। ਤੇ ਮਗਰ ਆ ਗਈ ਕੱਟੀ ਹਨਾ।
ਹਾਂ ਵੀਰੇ, ਕੱਟੀ ਸਰਕਾਰੀ ਸੀਮਨ ਦੀ ਹੈ, ਮੋਹਰਾ ਦੀ ਹੈ।
ਠੀਕ ਹੈ, ਤੇ ਅਮਨਦੀਪ ਇਹਨੂੰ ਤੋੜ ਕੇ ਦਿਖਾ। ਅੱਛਾ, ਸਰਕਾਰੀ ਸੀਮਨ ਦੀ ਆ ਗਈ।
ਹਾਂ, ਰਿਕਾਰਡ ਨਹੀਂ ਆਪਾਂ ਨੂੰ ਪਤਾ ਇਹਦਾ।
ਠੀਕ ਹੈ ਬਾਈ, ਠੀਕ ਹੈ। ਤੇ ਮੱਝ ਹੈਗੀ ਹੈ ਦੋਸਤੋ ਬਹੁਤ ਚੰਗੀ ਹੈ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੁਸੀਂ। ਸਿੰਗ ਸੁੰਗ ਜਿਹੜਾ ਹੈਗਾ ਕੁੰਡਾ ਦੋਸਤੋ, ਬਾਕੀ ਮੈਂ ਤਾਂ ਕਹਿ ਦਿੰਦਾ ਹਨਾ, ਆਪਾਂ ਕਹਿੰਦੇ ਨਹੀਂ ਹੁੰਦੇ ਵੀ ਜਿਹੜੀ ਗੱਲ ਕਰੀਏ ਥਣਾਂ ਦੀ ਸਫਾਈ, ਲੇਵੇ ਦੀ ਸਫਾਈ, ਉਹ ਬਹੁਤ ਜ਼ਿਆਦਾ ਚੰਗੀ ਹੈ। ਤੇ ਬਾਕੀ ਇੱਕ ਗੱਲ ਹੋਰ ਆ ਹਨਾ ਵੀ ਬਣਤਰ ਹੈ ਜਿਹੜੀ ਉਹ ਵੀ ਚੰਗੀ ਆ, ਸਿੰਗ ਵੀ ਕੁੰਡਾ, ਤੇ ਸੂਆ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ। ਹੁਣ 12 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਹੈ, 6 ਦਿਨਾਂ ਦੀ ਸੂਈ ਹੈ। 6 ਦਿਨਾਂ ਦੀ ਸੂਈ ਦਾ ਆਪਾਂ ਨੂੰ ਕਿੱਥੋਂ ਪਤਾ ਲੱਗੂਗਾ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਜਿਹੜਾ ਮਤਲਬ ਕੱਟੀ ਆ ਹਨਾ। ਆਹ ਦੇਖੋ ਇਹਦਾ ਨਾੜੂਆ ਹਜੇ ਨਾਲ ਆ। ਆਪਾਂ ਆਹ ਦੇਖੋ, ਤੇ ਅੱਗੇ ਆਪਾਂ ਤੁਹਾਨੂੰ ਦੂਜੀ ਮੱਝ ਵੀ ਦਿਖਾਉਣੇ ਆ। ਤੇ ਅਮਨਦੀਪ ਬਾਈ, ਜਿਹੜੀ ਆਪਣੀ ਆ ਦੂਜੀ ਮੱਝ ਆ ਗਈ, ਇਹ ਕਿੰਨਵੇਂ ਸੂਏ?
ਇਹ ਵੀ ਤੀਜਾ ਸੂਆ ਬਾਈ।
ਇਹ ਵੀ ਤੀਜਾ ਸੂਆ।
ਹਾਂ।
ਠੀਕ ਹੈ, ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ 10 ਦਿਨ ਹੋ ਗਏ ਸੂਈ।
10 ਦਿਨ। ਕਿੰਨਾ ਦੁੱਧ ਤਿਆਰ ਆ ਸਹੀ ਸੀ?
ਹਾਂ, 10 ਲੀਟਰ ਹੀ ਦੁੱਧ ਤਿਆਰ ਹੈ ਇਹਦੇ ਥੱਲੇ।
10।
ਹਾਂ,
ਤੇ ਕਿੰਨਾ ਪਾ ਦੂ ਦੁੱਧ?
ਦੁੱਧ ਪਾ ਦੂ ਬਾਈ 12-13 ਲੀਟਰ।
12-13 ਲੀਟਰ।
ਹਾਂ,
ਠੀਕ ਆ, ਤੇ ਇਹਦਾ ਰੇਟ ਵੀ ਦੱਸ ਦੇ ਵੀਰੇ।
ਇਹਦਾ ਰੇਟ ਵੀ ਲੈਣਾ ਦੇਣਾ 1.20 ਬਾਈ।
ਅੱਛਾ, ਠੀਕ ਆ।
ਹਾਂ,
ਤੇ ਅਮਨਦੀਪ, ਇਹ ਵੀ ਖੋਲ ਕੇ ਦਿਖਾ ਸਾਨੂੰ। ਤੇ ਦੋਸਤੋ, ਇਹ ਵੀ ਮੱਝ ਜਿਹੜੀ ਸਿੰਗਾਂ ਸੁੰਗਾਂ ਦੀ ਤੁਸੀਂ ਚੈੱਕ ਕਰ ਲਓ, ਮੱਥੇ ਦੇ ਵਿੱਚ ਬੱਲ ਆ ਗਿਆ, ਚਾਰੇ ਪੈਰ ਚਿੱਟੇ, ਪੂਛ ਚਿੱਟੀ, ਤੇ ਗੱਲ ਕਰੀਏ ਅੱਖਾਂ ਦੇ ਵਿੱਚ ਥੋੜਾ ਥੋੜਾ ਚਿੱਟਾਪਣ ਹੈਗਾ। ਇਹ ਤੁਸੀਂ ਆਪ ਚੈੱਕ ਕਰੋਗੇ, ਬਣਤਰ ਹੈ ਜਿਹੜੀ ਸਰੀਰ ਦੀ ਹਨਾ। ਇਹ ਵੀ ਜਿਵੇਂ ਆਪਾਂ ਆਖੀਏ ਨਾ ਲੇਵਾ ਇਹਦਾ ਵੀ ਸਾਫ਼ ਆ, ਤੁਸੀਂ ਦੇਖ ਸਕਦੇ ਹੋ। ਤੇ ਦੁੱਧ ਬਾਈ ਕਹਿੰਦਾ 10 ਲੀਟਰ ਹੈਗਾ। ਤੇ ਇਹਦੇ ਮਗਰ ਕੀ ਆ ਬਾਈ?
ਇਹਦੇ ਮਗਰ ਕੱਟਾ ਬਾਈ।
ਕੱਟਾ। ਠੀਕ ਆ, ਮੋੜ ਲਾ ਉਹਨਾਂ ਨੂੰ। ਤੇ 10 ਦਿਨਾਂ ਦੀ ਸੂਈ ਦੇ ਮਗਰ ਕੱਟਾ ਦੋਸਤੋ। ਤੇ ਬਾਈ ਦਾ ਆਪਾਂ ਨੰਬਰ ਵੀ ਲਵਾਂਗੇ, ਤੇ ਬਾਕੀ ਦੁੱਧ ਦੇ ਪੱਖ ਨੂੰ ਆਪਾਂ ਜਿਹੜੇ ਬਾਈ ਕੋਲੇ ਪਸ਼ੂ ਦੂਜੇ ਰੱਖੇ ਆ ਨਾ, ਉਹਨਾਂ ਦੀ ਵੀ ਆਪਾਂ ਗੱਲਬਾਤ ਕਰਾਂਗੇ ਵੀ ਕਿੰਨਾ ਕੁ ਫਾਇਦਾ ਹੈਗਾ ਕਿ ਨੁਕਸਾਨ ਹੈ ਪਸ਼ੂ ਰੱਖੇ ਦਾ। ਤੇ ਆ ਗਿਆ ਇਹਦਾ ਜਿਹੜੀ ਆਪਾਂ ਕਹੀਏ ਬੱਲੀ ਮੱਝ ਦਾ ਕਟਰੂ। ਤੇ ਅਮਨਦੀਪ ਬਾਈ, ਆਪਣਾ ਇੱਕ ਨਾ ਨੰਬਰ ਬੋਲ ਦੇ।
79734 74326।
ਠੀਕ ਹੈ, ਠੀਕ ਹੈ ਬਾਈ। ਤੇ ਅਮਨਦੀਪ, ਜਿਵੇਂ ਆਪਾਂ ਗੱਲ ਕਰੀਏ, ਆ ਜਾ ਇੱਧਰ ਨੂੰ ਆ ਜਾ ਕਰਾਂ। ਇਹ ਆਪਾਂ ਜਿਹੜੀ ਉਹ ਨੀਲੀ ਰਾਵੀ ਖੜੀ ਹੈ ਤੇਰੀ ਮੱਝ, ਠੀਕ ਹੈ, ਤੇ ਇਹ ਕਿਵੇਂ ਹੈਗੀ, ਇਹਦੇ ਥੱਲੇ ਕਿੰਨਾ ਕੁ ਦੁੱਧ ਬਾਅਦ ਹੈਗਾ?
ਹਾਂਜੀ, ਇਹ 15 ਕੁ ਲੀਟਰ ਦੁੱਧ ਦਿੰਦੀ ਆ ਬਾਈ।
15 ਕੁ ਲੀਟਰ ਦੁੱਧ।
ਹਾਂ, ਇਹ ਗੱਭਣਾ ਬਾਈ, 2.5 ਮਹੀਨਿਆਂ ਦੀ ਗੱਭਣਾ ਤੇ 4.5 ਮਹੀਨੇ ਹੋ ਗਏ।
ਤੇ ਇਹ ਗੱਭਣਾ ਹੁਣ? ਠੀਕ ਆ, ਤੇ 2.5 ਮਹੀਨਿਆਂ ਦੀ। ਅਮਨਦੀਪ, ਮੈਂ ਤੈਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਜਿਹੜੇ ਆਪਾਂ ਮਤਲਬ ਘਰਾਂ ਦੇ ਵਿੱਚ ਹੁਣ ਤੁਸੀਂ 15-20 ਪਸ਼ੂ ਰੱਖੀ ਬੈਠੇ ਹੋ ਹਨਾ, ਤੇ ਦੁੱਧ ਦਾ ਤੁਹਾਡਾ ਕੰਮ ਆ, ਤੇ ਆਪ ਫਿਰ ਮਤਲਬ ਦੁੱਧ ਤੁਸੀਂ ਕਿੱਥੇ ਪਾ ਕੇ ਆਉਂਦੇ ਹੋ ਕਿ ਘਰੋਂ ਚੱਕ ਕੇ ਲੈ ਕੇ ਜਾਂਦੇ ਆ?
ਹਾਂਜੀ ਹਾਂਜੀ। ਹਾਂ ਵੀਰੇ। ਨਹੀਂ, ਆਪ ਅਸੀਂ ਸ਼ਹਿਰ ਪਾ ਕੇ ਆਉਂਦੇ ਹਾਂ, ਮੌੜ ਮੰਡੀ ਬਾਈ।
ਮੌੜ ਮੰਡੀ ਦੇ ਵਿੱਚ ਪਾ ਕੇ ਆਉਂਦੇ।
ਮੌੜ ਮੰਡੀ।
ਕੀ ਰੇਟ ਪਾ ਕੇ ਆਉਂਦੇ ਹੋ ਬਾਈ?
ਹਾਂ, ਰੇਟ 70 ਰੁਪਏ ਹੀ ਪੈਂਦਾ ਵੀਰੇ ਹੁਣ ਇਸ ਟਾਈਮ।
70 ਰੁਪਏ ਤੁਸੀਂ ਦੁੱਧ।
ਹਾਂ, ਮੱਝਾਂ ਦਾ ਦੁੱਧ 70।
ਠੀਕ ਹੈ, ਕੈ ਸਾਲ ਹੋ ਗਏ ਬਾਈ ਅਮਨਦੀਪ ਕੰਮ ਕਰਦੇ?
ਮੈਨੂੰ 6 ਸਾਲ ਹੋ ਗਏ ਬਾਈ ਮੌੜ ਦੁੱਧ ਪਾਉਂਦੇ ਨੂੰ।
6 ਸਾਲ ਹੋ ਗਏ।
ਹਾਂ,
ਠੀਕ ਆ। ਤੇ ਮੈਂ ਮਤਲਬ ਤਾਂ ਇਹ ਗੱਲਾਂ ਤੇਥੋਂ ਤਾਂ ਪੁੱਛਦਾ ਅਮਨਦੀਪ ਵੀ ਜਿਹੜੇ ਆਪਣੇ ਦਰਸ਼ਕ ਵੀਰ ਤੇਰੀ ਇਹ ਵੀਡੀਓ ਨੂੰ ਦੇਖਣਗੇ ਹਨਾ, ਤੇ ਅੱਜ ਆਪਾਂ ਨਾਲ ਨਾਲ ਇੱਧਰ ਵੀ ਚੱਲਦੇ ਆਂਗੇ ਵੀ ਮੁਨਾਫਾ ਹੈ ਕੋਈ ਪਸ਼ੂ ਰੱਖੇ ਦਾ ਕਿ ਘਾਟਾ?
ਠੀਕ ਹੈ ਜੀ। ਨਹੀਂ ਨਹੀਂ, ਕੋਈ ਘਾਟਾ ਨਹੀਂ ਬਾਈ।
ਕਈ ਵਾਰੀ ਮੇਰੇ ਵਰਗਾ ਨਾ ਵੀਡੀਓ ਬਣਾ ਕੇ ਕਹਿ ਜਾਂਦਾ, ਹਿਸਾਬ ਜਾਂ ਕਿਤਾਬ ਜਾਂ ਲਾਉਣ ਲੱਗ ਜਾਂਦਾ ਮੂਹਰੇ, ਮਤਲਬ ਬੋਰਡ ਜਾਂ ਖੜਾ ਕਰਕੇ ਹਨਾ, ਇੱਕ ਮੱਝ ਦਾ ਇੰਨਾ ਘਾਟਾ ਇੰਨਾ ਵਾਧਾ।
ਹੂੰ।
ਤੇ ਉਹਨਾਂ ਵੀਰਾਂ ਨੂੰ ਆਪਾਂ ਕੀ ਕਹਿਣਾ ਚਾਹੁੰਦੇ ਹੋ ਵੀ ਕਿਵੇਂ ਹੈ, ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਲਾਭਦਾਇਕ ਧੰਦਾ ਬਾਈ, ਕੋਈ ਉਹ ਨਹੀਂ ਹੈਗਾ ਇਹਦੇ 'ਚ ਲਾਸ ਵਾਲੀ ਕੋਈ ਗੱਲ ਨਹੀਂ।
ਠੀਕ ਆ,
ਮਤਲਬ ਜੇ ਬੰਦਾ ਆਪ ਮਿਹਨਤ ਕਰਦਾ।
ਆਪ ਮਿਹਨਤ ਕਰਦਾ,
ਹਾਂ, ਆਪ ਨੂੰ ਮਿਹਨਤ ਕਰਨੀ ਪੈਂਦੀ ਹੈ। ਜੇ ਹੁਣ ਮੰਨ ਕੇ ਚੱਲੋ ਆਪਾਂ ਪਸ਼ੂ ਬੰਨ੍ਹ ਤੇ ਉਹਨਾਂ ਦੀ ਵਿੜਕੀ ਨਹੀਂ ਲੈਣੀ ਆਪਾਂ, ਹਨਾ।
ਵਿੜਕ ਨਹੀਂ ਲੈਣੀ ਹਨਾ।
ਹਾਂ, ਚੰਗੇ ਦੁੱਧ ਵਾਲੀਆਂ ਮੱਝਾਂ ਚਾਹੀਦੀਆਂ ਤੇ ਚੰਗੀ ਮੈਨੇਜਮੈਂਟ ਪਸ਼ੂਆਂ ਦੀ ਚਾਹੀਦੀ ਹੈ ਮਤਲਬ ਕਿ।
ਠੀਕ ਹੈ, ਠੀਕ ਆ।
ਹਾਂ,
ਤੇ ਅਸਲ ਦੇ ਵਿੱਚ ਗੱਲ ਕੀ ਹੈ ਹਨਾ, ਜੇ ਆਪਾਂ ਮਿਹਨਤ ਆਪ ਕਰਾਂਗੇ, ਠੀਕ ਹੈ, ਆਪ ਕਰੇ ਨੂੰ ਬਚਤ ਹੈਗੀ ਹੈ ਇੱਥੇ ਕੈਨੇਡਾ ਫਿਰ ਤਾਂ।
ਹਾਂ, ਜੇ ਆਪ ਕਰਾਂਗੇ ਬਚਤ ਹੈਗੀ ਆ। ਹਾਂ, ਇੱਥੇ ਹੀ ਕੈਨੇਡਾ ਬਾਈ।
ਠੀਕ ਹੈ। ਕਿੰਨੇ ਬਈ ਤੁਸੀਂ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਆ ਜਿਹੜੇ ਇੰਨੇ ਪਸ਼ੂਆਂ ਨੂੰ ਤੁਸੀਂ ਮੈਨੇਜਮੈਂਟ ਕਰਦੇ ਹੋ?
ਅਸੀਂ ਬਾਈ 4 ਜਣੇ ਉਹ ਕਰਦੇ ਆ ਇਹਨਾਂ ਨੂੰ ਪਸ਼ੂਆਂ ਨੂੰ, ਮਤਲਬ ਕਿ ਹੁਣ ਤਾਂ।
4 ਜਾਣੇ।
ਹਾਂ
ਠੀਕ ਆ। ਤੇ ਕੋਈ ਮਤਲਬ ਆਪਾਂ ਕਹੀਏ ਵੀ ਬੰਦਾ ਵੀ ਰੱਖਿਆ ਕੋਈ ਕਿ ਇੱਕ ਮੁਲਾਜ਼ਮ ਰੱਖਿਆ ਹੋਇਆ, ਉਹਨੂੰ ਕਿੰਨੀ ਤਨਖਾਹ ਦਿੰਦੇ ਹੋ?
ਹਾਂ ਹਾਂ, ਇੱਕ ਮੁਲਾਜ਼ਮ ਰੱਖਿਆ ਹੋਇਆ ਬਾਈ। ਹਾਂ ਹਾਂ, ਉਹਨੂੰ ਆਪਾਂ 12,000 ਰੁਪਇਆ ਦਿੰਦੇ ਸੀ।
12,000 ਰੁਪਏ ਦਿਨ ਦਾ ਦਿੰਦੇ ਹੋ।
ਹਾਂ, ਦਿਨ ਦਾ ਨਾਲ ਆਪ ਕਰਾ ਦਿੰਦੇ ਆ ਮਤਲਬ।
ਠੀਕ ਆ ਬਈ ਅਮਨਦੀਪ, ਨਾਲ ਆਪ ਸਾਰਾ ਕੰਮ ਕਰਾ ਦਿੰਦੇ ਹੋ।
ਹੂੰ ਹੂੰ ਹੂੰ।
ਤੇ ਬਈ ਜੇ ਆਪਾਂ ਫਾਰਮ ਦੀ ਗੱਲ ਕਰੀਏ, ਜਿਹੜਾ ਤੁਹਾਡਾ ਆਹ ਚਾਰ ਪਾਸੇ ਦਿਸਦਾ ਹੈਗਾ, ਕਿੰਨੇ ਥਾਂ ਦੇ ਵਿੱਚ ਫਾਰਮ ਇਹ?
ਹਾਂ ਹਾਂਜੀ। ਇਹ ਫਾਰਮ ਹੋਊਗਾ ਘੱਟੋ ਘੱਟ ਕਨਾਲ ਕੁ ਥਾਂ ਦੀ, ਮਤਲਬ ਲਾ ਲਓ।
ਕਨਾਲ ਸਵਾ ਕਨਾਲ ਹਨਾ।
ਹਾਂ ਹਾਂ ਹਾਂ,
ਠੀਕ ਆ। ਤੇ ਜੇ ਗੱਲ ਕਰੀਏ ਆਪਾਂ ਆਹ ਆਸੇ ਪਾਸੇ ਜਿਹੜੀਆਂ ਗਾਵਾਂ ਵੀ ਰੱਖੀਆਂ ਤੁਸੀਂ, ਮੱਝਾਂ ਵੱਧ ਰੱਖੀਆਂ।
ਮੱਝਾਂ ਵੱਧ ਰੱਖੀਆਂ। ਹਾਂ
ਠੀਕ ਹੈ। ਤੇ ਗਾਵਾਂ ਕੰਨੀਓ ਥੋੜਾ ਜਿਹਾ ਮੈਨੂੰ ਐ ਲੱਗਦਾ ਵੀ ਲਾਸ ਦਿਸਦਾ।
ਹਾਂ, ਗਾਵਾਂ ਕੰਨੀਓ ਮੈਨੂੰ ਲਾਸ ਲੱਗਿਆ, ਪਰ ਊਂ ਵੈਸੇ ਹੈ ਤਾਂ ਹੈ ਨਹੀਂ।
ਠੀਕ ਹੈ।
ਸਟਾਰਟਿੰਗ ਮੇਰੀ ਗਾਵਾਂ ਦੀ ਸੀ।
ਸਟਾਰਟਿੰਗ ਗਾਵਾਂ ਦੀ ਸੀ।
ਹਾਂ, ਗਾਵਾਂ ਦਾ ਮਤਲਬ ਇਹ ਤਾਂ ਰੱਖੀਆਂ, ਕੋਈ ਘਰ ਲੈ ਲੈਂਦਾ ਮਾੜਾ ਮੋਟਾ ਦੁੱਧ।
ਠੀਕ ਹੈ। ਅੱਛਾ, ਠੀਕ ਹੈ। ਤੇ
ਹਾਂ, ਵੀ ਗਾਵਾਂ ਕੰਨੀ ਨਹੀਂ ਆਪਣਾ ਰੁਝਾਨ, ਮੱਝਾਂ ਬੰਨੀ ਵੱਧ ਹੈ।
ਮੱਝਾਂ ਬੰਨੀ ਵੱਧ ਹੈਗਾ।
ਵੈਸੇ ਦੋਨੇ ਚੀਜ਼ਾਂ ਹੀ ਮੁਨਾਫੇ ਵਾਲੀਆਂ ਐ, ਨਹੀਂ ਘਾਟੇ ਦਾ ਵਾਲਾ ਸੌਦਾ ਨਹੀਂ।
ਠੀਕ ਹੈ। ਵੀ ਘਾਟੇ ਦਾ ਸੌਦਾ ਨਹੀਂ ਇਹਦਾ, ਚਲੋ ਜਿਵੇਂ ਤੁਹਾਨੂੰ ਲੋਟ ਲੱਗਦਾ ਹਨਾ ਚੀਜ਼ ਦੀ ਸੰਭਾਈ ਦਾ ਕਰਕੇ ਵੀ ਆਹ ਆਪਾਂ ਨੂੰ ਸੌਖਾ ਲੱਗਦਾ ਕੰਮ
ਨਹੀਂ, ਹਾਂ ਹਾਂ, ਬਾਕੀ ਆਪਾਂ ਸ਼ੌਂਕ ਤੋਂ ਕੰਮ ਕਰਿਆ ਹੋਇਆ, ਕੋਈ ਐ ਨਹੀਂ ਮੈਂ ਜਦੋਂ ਕਰਿਆ ਸੀ ਕੰਮ ਵੀ ਆਪਾਂ ਪੈਸੇ ਲਈ ਕਰਿਆ ਸੀ, ਪਰ ਇੱਕ ਅੱਜ ਬਿਜ਼ਨਸ ਹੈ ਆਪਣਾ ਵਧੀਆ।
ਪੈਸੇ ਲਈ। ਬਿਜ਼ਨਸ ਵਧੀਆ ਬਿਜ਼ਨਸ ਆ, ਵੀ ਐਂ ਨਹੀਂ ਹੈਗਾ ਵੀ ਪਰਿਵਾਰ ਵਧੀਆ ਚੱਲਦਾ, ਪਸ਼ੂਆਂ ਦੇ ਵਿੱਚ ਕੋਈ ਘਾਟੇ ਵਾਲੀ ਗੱਲ ਮੈਨੂੰ ਤਾਂ ਲੱਗਦੀ ਨਹੀਂ ਹਨਾ, ਜੇ ਬੰਦਾ ਆਪ ਮਿਹਨਤ ਕਰਕੇ ਸ਼ਹਿਰ ਦੇ ਵਿੱਚ ਦੁੱਧ ਪਾਉਂਦਾ।
ਹਾਂ, ਵਧੀਆ ਪਰਿਵਾਰ ਚੱਲਦਾ ਬਾਈ, ਬਹੁਤ ਵਧੀਆ। ਨਹੀਂ ਘਾਟੇ ਵਾਲੀ ਬਿਲਕੁਲ। ਹਾਂ, ਸ਼ਹਿਰ ਦੇ ਵਿੱਚ।
ਤੇ ਠੀਕ ਆ ਅਮਨਦੀਪ, ਇਹ ਤਾਂ ਗੱਲ ਹੋ ਗਈ ਆਪਣੀ ਬਿਜ਼ਨਸ ਦੀ ਹਨਾ ਜਿਹੜੇ। ਤੇ ਇੱਕ ਇੱਧਰ ਤੇਰੇ ਮਗਰਲੇ ਪਾਸੇ ਆਪਣਾ ਚੰਗਾ ਜਿਹੜਾ ਝੋਟਾ ਤੁਹਾਨੂੰ ਦਿਖਾਈ ਦਿੰਦਾ, ਇਹ ਕਿਹੜੇ ਦਾ ਹੈਗਾ?
ਹਾਂ, ਇਹ ਬਾਈ ਹੈ ਸਰਕਾਰੀ ਸੀਮਨ ਦਾ, ਮੱਝ ਹਰਿਆਣੇ ਤੋਂ ਆਈ ਸੀ।
ਠੀਕ ਹੈ।
ਇਹਦੀ ਮਾਂ ਦਾ ਮੰਨ ਕੇ ਚੱਲੋ ਤੁਸੀਂ 20 ਲੀਟਰ ਦਾ ਹੀ ਰੱਖ ਲਓ, 22 ਲੀਟਰ ਦੁੱਧ ਦਿੱਤਾ ਆਪਣੇ ਕੋਲ।
22 ਲੀਟਰ ਦਿੱਤਾ ਹੋਇਆ ਤੁਸੀਂ 20 ਕਹਿੰਦੇ ਹੋ।
ਹਾਂ ਹਾਂ,
ਠੀਕ ਆ। ਤੇ ਇਹ ਬਈ ਫਿਰ ਤੁਸੀਂ ਮਤਲਬ ਕਿੰਨੇ ਸਾਲ ਦੀ ਉਮਰ ਹੋ ਗਈ ਤੇ ਛੱਡਣ ਛੱਡਣ ਲੱਗ ਗਏ?
ਇਹ ਬਾਈ 2.75 ਸਾਲ ਦਾ ਹੋ ਗਿਆ।
ਠੀਕ ਹੈ, 2.75 ਸਾਲ ਦਾ,
ਹਾਂ, ਮੰਨ ਕੇ ਚੱਲੋ ਵੀ ਆਪਾਂ ਨੂੰ ਮੱਝਾਂ ਕ੍ਰਾਸ ਕਰਦੇ ਨੂੰ 5 ਮਹੀਨੇ ਹੋ ਗਏ।
5 ਮਹੀਨੇ। ਤੇ ਪਿੰਡ ਚੋਂ ਵੀ ਆ ਜਾਂਦੀਆਂ ਮੱਝਾਂ?
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ, ਪਿੰਡ ਦੇ ਵਿੱਚੋਂ ਆ ਜਾਂਦੀਆਂ।
ਹਾਂ ਹਾਂ ਵੀਰੇ,
ਵੀ ਇਹਨੂੰ ਟੀਕੇ ਇਹ ਆ ਸਰਕਾਰੀ ਸੀਮਨ ਦਾ ਆ ਗਿਆ ਇਹ।
ਸਰਕਾਰੀ ਸੀਮਨ ਦਾ ਬਾਈ। ਹਾਂ, ਆਪਾਂ ਮੈਂ ਲਈ ਸੀ, ਉਹਦੇ ਮੰਗਰ ਆਇਆ ਸੀ, ਪਰ ਰਿਕਾਰਡ ਵਧੀਆ ਸੀ।
ਠੀਕ ਹੈ ਗੱਲ। ਠੀਕ ਹੈ।
ਤੇ ਇਹਦੇ ਨਾਲ ਉਹ ਇਹਦੀਆਂ ਭੈਣਾਂ 3-4 ਆਪਣੇ ਕੋਲ ਹੋਰ ਵੀ, ਉਹ ਨਾਲ ਇਹਦੀ ਭੈਣ ਹੀ ਖੜੀ ਹੈ, 1.5 ਸਾਲ ਦੀ ਹੈ।
ਅੱਛਾ, ਠੀਕ ਹੈ। ਆ ਜਿਹੜੀ ਆਹਾ ਇਹਦੀ ਕਿੰਨੀ ਉਮਰ ਹੋ ਗਈ ਬਾਈ?
ਹਾਂ, ਇਹ 1.5 ਸਾਲ ਦੀ ਆ ਬਾਈ।
1.5 ਸਾਲ ਦੀ ਉਮਰ ਹੈ।
ਹਾਂ
ਠੀਕ ਆ। ਤੇ ਇਹਦੀ ਜਿਹੜੀ ਸਰੀਰਕ ਬਣਤਰ ਹੈ, ਗਰੋਥ ਆ ਹਨਾ, ਉਹ ਬਹੁਤ ਵਧੀਆ ਬਾਈ।
ਹਾਂ, ਇਹ 2 ਵਾਰ ਹੀਟ ਚ ਆ ਗਈ ਬਾਈ ਇਹ ਤੋਂ ਪਹਿਲਾਂ।
ਦੋ ਵਾਰੀ ਹੀਟ ਚ ਆ ਚੁੱਕੀ ਹੈ। ਹੈਂ, ਠੀਕ ਆ।
ਹਾਂ,
ਤੇ ਅੱਗੇ ਬਈ ਜਿਵੇਂ ਆਹ ਝੋਟੀ ਆ ਗਈ, ਇਹ ਕਿਹੜੀ ਦੀ ਹੈ?
ਇਹ ਬਾਈ ਊਂ ਸਰਕਾਰੀ ਆਮ ਹੀ ਮਤਲਬ।
ਇਹ ਵੀ ਮਤਲਬ ਆਮ ਆ ਗਈ।
ਹਾਂ ਹਾਂ
ਠੀਕ ਆ। ਉਹ ਮਤਲਬ ਸਿੰਗਾਂ ਸੁੰਗਾਂ ਦੀ ਇਹ ਵੀ ਚੰਗੀ ਆ ਹਨਾ।
ਹਾਂ, ਇਹ ਵੀ ਮਤਲਬ ਮਾਂ ਦਾ 18 ਪਲੱਸ ਦੁੱਧ ਆ, ਉਹ ਹੁਣ ਚੱਲੀ ਜਾਂਦੀ ਆ ਦੁੱਧ ਤੇ ਬਾਈ, ਅੰਦਰ ਖੜੀ ਆ।
ਅੱਛਾ, ਅੰਦਰ ਖੜੀ ਹੈ ਇਹਦੀ ਮਾਂ ਦਾ।
ਹਾਂ ਹਾਂ,
ਤੇ ਜਿਹੜੀ ਆਹ ਆ ਗਈ ਬਈ
ਇਹ ਨੀਲੀ ਰਾਵੀ ਦੀ ਆ ਗਈ ਬਾਈ, ਇਹ ਵੀ ਮਤਲਬ ਮੱਝ ਦੇ ਮੰਗਰੀ ਆਈ ਸੀ, ਇਹਦੀ ਮਾਂ ਦਾ ਵੀ 18-19 ਕਿਲੋ ਦਾ ਰਿਕਾਰਡ ਹੈ।
18-19 ਕਿਲੋ ਦੁੱਧ।
ਹਾਂ, ਇਹ ਗੱਭਣਾ ਬਾਈ 7 ਮਹੀਨਿਆਂ ਦੀ ਤੇ 2 ਦੰਦ ਆ ਇਹ।
ਤੇ ਇਹ ਮੈਨੂੰ ਗੱਭਣ ਲੱਗਦੀ ਹੈ, 6-7 ਮਹੀਨਿਆਂ ਦੀ ਗੱਭਣ ਲੱਗਦੀ ਹੈ। ਦੋ ਦੰਦ ਹੈ। ਹੈਂ, ਠੀਕ ਹੈ, ਦੋ ਦੰਦ ਤੋੜੇ ਆ ਹੁਣੀ।
ਹਾਂ, ਤੋੜੇ ਆ ਹੁਣੀ। ਹਾਂ ਹਾਂ
ਠੀਕ ਆ। ਤੇ ਆ ਜਾ ਬਈ ਅਮਨਦੀਪ, ਆਪਾਂ ਅੰਦਰ ਚੱਲਦੇ ਆਂਗੇ, ਅੰਦਰਲੀਆਂ ਮੱਝਾਂ ਬਾਰੇ ਵੀ ਆਪਾਂ ਕਰਦੇ ਆਂ ਗੱਲਬਾਤ। ਅਮਨਦੀਪ, ਜਿਵੇਂ ਤੇਰੀਆਂ ਆਹ ਮੱਝਾਂ ਸਾਰੀਆਂ ਹੀ ਆ ਗਈਆਂ ਹਨਾ, ਇਹ ਸਾਰੀਆਂ ਦੀਆਂ ਸਾਰੀਆਂ ਤੇਰੀਆਂ ਚੰਗੀਆਂ ਹੀ ਮੰਨਦਾ ਮੈਂ।
ਹਾਂਜੀ, ਚੰਗੀਆਂ ਵੀਰੇ। ਹਾਂ,
ਤੇ ਮਤਲਬ ਦੁੱਧ ਵਾਲੀਆਂ ਕਿੰਨੀਆਂ ਮੱਝਾਂ ਆਈਆਂ ਤੇਰੇ ਕੋਲ ਸਾਰੀਆਂ?
ਦੁੱਧ ਵਾਲੀਆਂ ਆਪਣੇ ਕੋਲੇ ਇਸ ਟਾਈਮ ਮਤਲਬ ਕਿ 14 ਕ ਟੋਟਲ, 11 12 ਹਾਂ ਆਪਣੇ ਕੋਲੇ ਚੱਲੀ ਜਾਂਦੀਆਂ ਦੁੱਧ ਤੇ, ਵਿੱਚੋਂ ਡਰਾਈ ਆ, ਜਿਵੇਂ ਹੁਣ ਆਹ ਮੱਝ ਗੱਭਣ ਹੈ।
14 ਕੁ ਚੱਲੀ ਜਾਂਦੀਆਂ। ਅੱਛਾ, ਆਹ ਮੱਝ ਗੱਭਣ ਹੈ, ਕਿੰਨਾ ਕੁ ਚਿਰ ਲੈ ਜੂਗੀ?
ਹਾਂ, ਬਹੁਤ ਚੰਗਾ। ਇਹਦੇ ਇੱਕ ਮਹੀਨਾ ਰਹਿ ਗਿਆ ਬਾਈ, 10 ਅਪ੍ਰੈਲ ਨੂੰ ਦਿਨ ਪੂਰੇ ਆ ਇਹਦੇ।
10 ਅਪ੍ਰੈਲ ਨੂੰ ਪੂਰੇ ਆ, ਠੀਕ ਆ।
ਹਾਂ,
ਤੇ ਜਿਵੇਂ ਆਹ ਆਈਆਂ, ਜਿਹੜੀ ਇੱਕ ਉਹ ਮੱਝ ਕੋਲੇ ਚੱਲ ਅਮਨਦੀਪ, ਜਿਹੜੀ ਆ ਖੁੱਲੇ ਸਿੰਗਾਂ ਵਾਲੀ ਹੈ, ਇਹ ਬਹੁਤ ਕੱਦ ਹਾਈਟ ਦੀ ਹੈ ਜਿਹੜੀ ਇਹ ਕਿਵੇਂ?
ਆਹ ਇਹ ਬਾਈ ਉਹ ਝੋਟੇ ਦੀ ਭੈਣ ਹੀ ਹੈ, ਇਹਦੀ ਮਾਂ ਦਾ 22 ਕਿਲੋ ਦਾ ਰਿਕਾਰਡ ਆ।
ਹਾਂ,
ਇਹ ਮੈਂ ਨੇ ਪਿਛਲੇ ਸੂਏ, ਹੁਣ ਇਹ ਦੂਜਾ ਸੂਆ ਸੂਈ ਹੋਈ ਹੈ, ਤੀਜੇ ਨੂੰ ਗੱਭਣਾ, ਬਹਿਤਾਬ ਸੁਰਖੀ ਦਾ ਟੀਕਾ ਲੱਗਿਆ ਇਹਦੇ ਬਾਈ।
ਅੱਛਾ ਅੱਛਾ, ਬਤਾਬ ਸੁਰਖੀ ਦਾ, ਠੀਕ ਹੈ।
ਹਾਂ,
ਤੇ ਕਿੰਨਾ ਕੁ ਦੁੱਧ ਪਾਇਆ ਵੀ ਇਹਨੇ?
ਇਹ ਬਾਈ ਪਹਿਲੇ ਸੂਏ ਦਿੱਤਾ ਸੀ ਇਹਨੇ 15, ਐਤਕੀ ਨੇ 17 ਲੀਟਰ ਪਾਇਆ।
ਠੀਕ ਹੈ,
ਤੇ ਹੁਣ ਇਹ ਇੱਕ ਟਾਈਮ ਦੁੱਧ ਦਿੰਦੀ ਆ, 8.5 ਮਹੀਨਿਆਂ ਦੀ ਗੱਭਣ ਹੈ, ਹੁਣ ਆਪਾਂ ਡਰਾਈ ਕਰਨੀ ਹੈ, ਇੱਕ ਟਾਈਮ 6 ਕਿਲੋ ਦੁੱਧ ਦਿੰਦੀ ਹੈ ਹੁਣ।
6 ਕਿਲੋ 8.5 ਮਹੀਨੇ।
ਹਾਂ ਹਾਂ, ਹੁਣ ਡਰਾਈ ਕਰੀ ਜਾਂਦੇ ਆ ਬਾਈ ਇਹਨੂੰ।
ਹੁਣ ਤਾਂ ਹੱਕ ਆ ਤੇਰਾ ਡਰਾਈ ਕਰਨ ਦਾ, ਕਰੀ ਜਾਂਦੇ ਹੋ, ਠੀਕ ਹੈ।
ਹਾਂ
ਉਹ ਫਿਰ ਲੰਮੇ ਟਾਈਮ ਸਮਾਂ ਦੁੱਧ ਦੇਗੀ ਯਾਰ,
ਹਾਂ, ਲੰਮਾ ਸਮਾਂ ਦੁੱਧ ਦੇਗੀ, ਸੁਕਾਈ ਹੈ ਨਾ ਦੁੱਧ ਆ, ਮਤਲਬ ਧਾਰਾਂ ਪਾ ਜਾਂਦੀਆਂ ਮੱਲੋਂ ਮੱਲੀ।
ਠੀਕ ਆ।
ਹਾਂ, ਹੁਣ ਇਹਨੂੰ ਡਰਾਈ ਕਰ ਰਹੇ ਆ।
ਚਲੋ ਆ ਜਾ ਕਰਾਂ, ਅੱਗੇ ਹੋਰ ਦਿਖਾਉਣੇ ਆਪਾਂ ਦੋਸਤੋ ਤੁਹਾਨੂੰ ਪਸ਼ੂ ਬਾਈ ਕੰਨੀ, ਕਿਉਂਕਿ ਮੈਂ ਇਹ ਤਾਂ ਵੀਡੀਓ ਬਣਾਈ ਹੈ ਨਾ ਥੋੜੀ ਲੰਮੀ ਤਾਂ ਹੋ ਜੂਗੀ ਵੀ ਕਿਹੜੀ ਜਿਹੜੇ ਵੀਰ ਕਹਿੰਦੇ ਪਸ਼ੂਆਂ ਦੇ ਵਿੱਚ ਘਾਟਾ ਆਏ ਆ ਫਲਾਨਾ, ਘਾਟਾ ਨਹੀਂ ਹੈਗਾ, ਤੁਹਾਡੇ ਵਾਸਤੇ ਵੀਡੀਓ ਆ, ਤੁਹਾਨੂੰ ਐਪਰੀਸ਼ੀਏਟ। ਤੁਸੀਂ ਇਹ ਵੀਡੀਓ ਨੂੰ ਦੇਖ ਕੇ ਹੈ ਨਾ ਥੋੜੇ ਜਿਹੇ ਤਾਂ ਤੁਹਾਡੇ ਮਤਲਬ ਦਿਲ ਦੇ ਵਿੱਚ ਇਹ ਆ ਗਏ ਵੀ ਹਾਂ ਯਾਰ ਅਸੀਂ ਵੀ ਆਪਦੀ ਆਪ ਮਿਹਨਤ ਕਰੀਏ ਤੇ ਚੰਗੇ ਆਪਾਂ ਪਸ਼ੂ ਘਰੇ ਰੱਖ ਸਕਦੇ ਹਾਂ ਤੇ ਦੁੱਧ ਪਾ ਕੇ ਮੁਨਾਫਾ ਕਮਾ ਸਕਦੇ ਹਾਂ। ਤੇ ਅਮਨਦੀਪ, ਜਿਵੇਂ ਆਹ ਮੱਝਾਂ ਆਈਆਂ ਛੋਟੇ ਭਾਅ ਵਾਲੀਆਂ ਆ ਗਈਆਂ ਮੈਨੂੰ ਲੱਗਦਾ ਹਨਾ,
ਹਾਂ, ਇਹ ਵੀ ਮੱਝ ਖੈਰ ਵਧੀਆ, ਮਤਲਬ ਕਿ 12-13 ਲੀਟਰ ਦੁੱਧ ਵਾਲੀ ਆ ਬਾਈ। ਆਹ ਮੱਝ ਚੰਗੇ ਦੁੱਧ ਵਾਲੀ ਆ, ਮਤਲਬ ਕਿ 17 ਲੀਟਰ ਹੁਣ ਹੋਊਗਾ ਪੀਕ ਲੈਵਲ 17।
12-13 ਲੀਟਰ, ਠੀਕ ਆ। ਮੀਣੀ ਥੱਲੇ
ਹਾਂ, ਮੀਣੀ ਥੱਲੇ, ਮੀਣੀ ਦਾ ਵੱਧਾ ਬਾਈ, ਮੀਣੀ 18 ਲੀਟਰ ਦਿੰਦੀ।
18 ਵਾਲੀ ਹੈਗੀ ਆ, ਉਹ ਐਂ ਲੱਗਦਾ ਨਹੀਂ ਹਨਾ ਵੀ 18 ਕਿਲੋ ਪਾ ਆਉਂਦੇ ਹੋਊਗੇ, 22 ਦਿਨ ਸੂਣ ਦੇ ਰਹਿੰਦੇ ਆ, ਠੀਕ ਆ।
ਹਾਂ, ਮੀਣੀ ਦਾ। ਹਾਂ, 22 ਦਿਨ ਰਹਿੰਦੇ ਆ ਬਾਈ ਸੂਣ ਦੇ। ਹਾਂ, ਸੂਆ ਪੰਜਵਾਂ ਚ।
ਤੇ ਅਮਨਦੀਪ ਜਿਹੜੀ ਉਹਦੇ ਨਾਲ ਖੜੀ ਹੈਗੀ
ਉਹ ਅੱਗੇ ਉਹ 14-15 ਲੀਟਰ ਦਿੰਦੀ ਆ ਬਾਈ।
14-15 ਵਾਲੀ ਹੈ, ਉਹ ਮੱਝ ਚੰਗੀ ਹੈਗੀ, ਬਾਡੀ ਬੂਡੀ ਦੀ ਬਹੁਤ ਚੰਗੀ ਹੈ ਹਨਾ ਮੱਝ ਆ, ਦੇਖੋ ਤੁਸੀਂ।
ਹਾਂ ਹਾਂ, ਮੱਝ ਠੀਕ ਆ ਬਾਈ,
ਨਹੀਂ ਕੱਦ ਕੋ ਠੀਕ ਹੈ।
ਹੁਣ ਇਸ ਟਾਈਮ ਚੱਲੀ ਜਾਂਦੀ ਆ ਬਾਈ ਇਹਨੇ ਦੁੱਧ ਤੇ।
ਕਿੰਨੇ? 14-15 ਤੇ, ਠੀਕ ਹੈ।
ਹਾਂ, 14-15 ਤੇ ਚੱਲੀ ਜਾਂਦੀ।
ਤੇ ਅਮਨਦੀਪ ਇਹ ਤਾਂ ਆਪਣੇ ਆ ਗਏ ਸੀ ਹਨਾ, ਡਰਾਈ ਆ ਗਈਆਂ।
ਉਹ ਡਰਾਈ ਆ ਗਈਆਂ ਦੋਨੇ, ਉਹ ਵੀ ਚੰਗੇ।
ਮੱਝਾਂ ਦੀ ਗੱਲ ਕਰੀਏ, ਇਹ ਤੇਰੇ ਕੋਲ ਜਿਹੜੀਆਂ ਸਾਰੀਆਂ ਮੱਝਾਂ ਆਪਾਂ ਦਿਖਾਤੀਆਂ, ਤੇ ਅਮਨਦੀਪ ਇਹਨਾਂ ਦਾ ਰੱਖ ਰਖਾਵ ਦਾ ਕਿੰਨੀ ਕੁ ਤੈਨੂੰ ਮਤਲਬ ਪ੍ਰੋਬਲਮ ਵੀ ਤੂੜੀ ਦੀ ਹਨਾ, ਤੇ ਫੀਡ ਦੇ ਵਿੱਚ ਕੀ ਕੁਝ ਵਰਤਦੇ ਹੋ?
ਹਾਂ ਹਾਂ, ਫੀਡ ਦੇ ਵਿੱਚ ਤਾਂ ਬਾਈ ਮੰਨ ਕੇ ਚੱਲ ਸਰੋਂ ਦੀ ਖਲ ਆ ਗਈ ਬੜੇਵਿਆਂ ਦੀ, ਚਨਾ ਛਿਲਕਾ, ਮੂੰਗੀ ਚੂਰੀ ਆ ਗਈ, ਕਣਕ ਆ ਗਈ, ਬਸ ਇਹੀ ਆਪਾਂ ਮੇਨ ਚੀਜ਼ਾਂ ਪਾਉਂਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ, ਇਹੀ ਚੀਜ਼ਾਂ ਮਤਲਬ,
ਰਿੰਨ ਕੇ ਨਹੀਂ ਪਾਈਆਂ ਆਪਾਂ, ਮਤਲਬ ਫੀਡ ਬਣਾ ਕੇ ਨਾ ਇਸ ਤਰ੍ਹਾਂ ਛੋਲਿਆਂ ਦਾ ਛਿਲਕਾ ਆ ਗਿਆ, ਚੂਰੀ ਆ ਗਈ, ਬਸ ਇਹੀ ਚੀਜ਼ਾਂ ਪਾਈਆਂ, ਭਿਉਂ ਕੇ ਪਾਉਂਦੇ ਆ ਬਾਈ।
ਠੀਕ ਹੈ। ਅੱਛਾ, ਭਿਉਂ ਕੇ ਪਾ ਦਿੰਦੇ ਹੋ, ਤੇ ਉਹਦੇ ਨਾਲ ਦੁੱਧ ਦੀ ਕੁਆਲਿਟੀ
ਦੁੱਧ ਦੀ ਕੁਆਲਿਟੀ ਬਹੁਤ ਵਧੀਆ ਰਹਿੰਦੀ ਆ ਬਾਈ, ਫੈਂਟ ਫੂੰਡ ਜਮਾ ਓਕੇ।
ਫੈਂਟ ਫੂਡ ਵਧੀਆ,
ਮੰਨ ਕੇ ਚੱਲੋ ਵੀ ਪਸ਼ੂ ਜੇ ਦੁੱਧ ਐਂ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਬਾਹਲਾ, ਮੰਨ ਕੇ ਚੱਲੋ ਕਿਲੋ ਦੁੱਧ ਵਧਾਤਾ, ਦੁੱਧ ਪਤਲਾ ਹੋ ਗਿਆ, ਪਤਲਾ ਨਹੀਂ ਹੁੰਦਾ।
ਠੀਕ ਹੈ, ਪਤਲਾ ਨਹੀਂ ਹੁੰਦਾ ਦੀ, ਦੁੱਧ ਵਧੀਆ ਰਹਿੰਦਾ,
ਹਾਂ, ਸੰਘਣਾ ਦੁੱਧ ਰਹਿੰਦਾ। ਬਾਕੀ ਪਸ਼ੂ ਦੇ ਸਰੀਰ ਤੇ ਵੀ ਕੰਮ ਕਰਦਾ ਵਧੀਆ।
ਸਰੀਰਕ ਬਣਤਰ ਵੀ ਠੀਕ ਰਹਿੰਦੀ ਹੈ ਹਨਾ ਸਰੀਰ ਨਹੀਂ।
ਹਾਂ, ਉਹ ਤਾਂ ਹੁਣ ਆਪਣੇ ਪਸ਼ੂਆਂ ਦਾ ਮਤਲਬ ਦੱਸਦੇ ਹੀ ਆ।
ਹਾਂ ਠੀਕ ਹੈ ਗੱਲ, ਤੇਰੇ ਪਸ਼ੂ ਦੇਖ ਕੇ ਪਤਾ ਲੱਗਦਾ।
ਹਾਂ, ਵੀ ਆਪਾਂ ਬਾਜ਼ਾਰੂ ਫੀਡ ਨਹੀਂ ਕਿਤੇ ਵੀ ਪਾਈ, ਕੋਈ ਵੀ ਨਹੀਂ ਵਰਤੀ ਆਪਾਂ।
ਅੱਛਾ, ਆਪਦੇ ਹੀ ਬਣਾਓ ਮਤਲਬ।
ਹਾਂ, ਆਪਾਂ ਕਟਰੂ ਵੀ ਆਪਦੇ ਇਸੇ ਫੀਡ ਤੇ ਤਿਆਰ ਕਰਦੇ
ਠੀਕ ਹੈ, ਠੀਕ ਆ, ਆਪਦੇ ਮਤਲਬ ਹੋਰ ਕੋਈ ਮਤਲਬ ਉਹ ਨਹੀਂ ਕਰਦੇ ਤੁਸੀਂ।
ਹਾਂ।
ਠੀਕ ਹੈ। ਤੇ ਅਮਨਦੀਪ, ਮੈਂ ਤੈਨੂੰ ਇੱਕ ਗੱਲ ਹੋਰ ਪੁੱਛਣੀ ਸੀਗੀ, ਜਿਵੇਂ ਤੁਸੀਂ ਫੀਡ ਆ ਜਿਹੜੀ ਹਨਾ, ਮਤਲਬ ਆਪਾਂ ਕੱਚਾ ਦਾਣਾ ਹੀ ਆ ਗਿਆ ਮੰਨ ਕੇ ਸਾਰਾ, ਤੇ ਜੇ ਆਪਾਂ ਇਹ ਰਿੰਨਵਾ ਪਾਇਆ ਕਰਕੇ ਫੇਰ ਨਹੀਂ ਲੋਟ?
ਹਾਂਜੀ। ਹਾਂ ਹਾਂ, ਕੱਚਾ ਬਾਈ। ਰਿੰਨਵੇਂ ਦਾ ਵੀ ਠੀਕ ਆ ਬਾਈ, ਰਿੰਨਵੀਂ ਕੱਲੀ ਲੇਟੀ ਮਤਲਬ ਜੇ ਆਪਾਂ ਪਾਈਏ ਰਿੰਨ ਕੇ ਤਾਂ ਉਹਦਾ ਬੈਨੀਫਿਟ ਮਤਲਬ ਵੱਧ ਜਾਂਦਾ ਇਦੋਂ ਵੀ।
ਅੱਛਾ ਠੀਕ ਹੈ। ਮੈਂ ਇਹ ਗੱਲ ਕਹਿਣਾ ਹਨਾ ਵੀ ਜੇ ਖੁਰਾਕ ਵਾਲੀ ਦੀ ਗੱਲ ਕਰੀਏ, ਅੱਡੋ ਅੱਡ ਦਿਮਾਗ ਦੇ ਅੱਡੋ ਅੱਡ, ਮਤਲਬ ਜਿਵੇਂ ਸੈੱਟ ਕਿਸੇ ਦੇ ਬੈਠਾ ਹੁੰਦਾ ਹਨਾ, ਸੌਖਾ ਹਨਾ ਕੱਚਾ ਦਾਣਾ ਪਾਉਣਾ, ਆਪਣੇ ਥੋੜਾ ਜਿਹਾ ਪ੍ਰਬੰਧ ਵੀ ਨਹੀਂ ਹੁੰਦਾ, ਠੀਕ ਹੈ ਨਾ, ਉਹ ਮੈਨੂੰ ਐਂ ਲੱਗਦਾ ਵੀ ਤਾਂ ਵੀ ਮੁਸ਼ਕਲ ਲੱਗਦਾ, ਨਹੀਂ ਰਿੱਝਵੇਂ ਵਰਗੀ ਤਾਂ ਮੌਜ ਨਹੀਂ ਹੈਗੀ।
ਹੂੰ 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 ਹੂੰ। ਹਾਂ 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 ਹਾਂ। ਹਾਂ, ਥੋੜਾ ਜਿਹਾ ਫਰਕ ਪੈ ਜਾਂਦਾ ਉਹਦੇ ਨਾਲ। ਮਤਲਬ ਐਂ ਜਿਵੇਂ ਹੁਣ ਪਸ਼ੂ ਜੇ ਨਾ, ਇਹ ਕਾਰਨ ਪਤਾ ਕੀ ਆ, ਅਸੀਂ 4 ਘੰਟੇ ਦਾਣਾ ਭਿਉਂਦੇ ਆ, 4 ਘੰਟਿਆਂ ਦੇ ਵਿੱਚ ਦਾਣਾ ਬਿਲਕੁਲ ਪੋਲਾ ਹੀ ਹੋ ਜਾਂਦਾ।
4 ਘੰਟੇ ਠੀਕ ਆ,
ਹਾਂ, ਰਿੰਨਣ ਵਰਗਾ ਤਾਂ ਪਰ ਨਹੀਂ ਹੁੰਦਾ, ਉਹ ਐਂ ਵੀ ਵਧੀਆ ਬਣ ਜਾਂਦਾ। ਜੇ ਆਪਾਂ ਤੁਰਤ ਭਿਉਂ ਕੇ ਤੁਰਤੀ ਲਾਉਣਾ, ਉਹ ਪਸ਼ੂ ਗੋਹੇ ਰਾਹੀਂ ਵਾਪਸ ਕਰ ਦਿੰਦਾ।
ਵਾਪਸ ਆ ਜਾਂਦਾ ਹਨਾ।
ਹਾਂ, ਉਹਦੇ ਵਿੱਚੋਂ
ਠੀਕ ਹੈ। ਤੇ ਅਮਨਦੀਪ, ਜੇ ਇਹਨਾਂ ਨੂੰ ਗੱਲ ਕਰੀਏ ਵੀ ਨਵਾਉਣ ਨਮੂਣ ਦਾ ਕਿੱਥੇ ਪ੍ਰਬੰਧ ਕਰਦੇ ਹੋ ਕਿ ਇੱਥੇ?
ਨਵਾਉਣ ਦਾ ਆਪਣੇ ਬਾਈ ਬਣਿਆ ਹੋਇਆ ਟੋਬਾ ਬਣਾਇਆ ਸੀ ਪਿਛਲੇ ਸਾਲ ਹੀ ਆਪਾਂ।
ਅੱਛਾ, ਪਿਛਲੇ ਪਾਸੇ ਟੋਬਾ, ਠੀਕ ਹੈ।
ਹਾਂ, ਦਿਖਾ ਦੇ ਉਹ ਵੀ, ਕੋਈ ਗੱਲ ਨਹੀਂ।
ਤੇ ਉਹ ਚੱਲ ਆਪਾਂ ਕੋਈ ਗੱਲ ਨਹੀਂ, ਦਿਖਾ ਦਾਂਗੇ। ਲੈ ਵੀ ਦੋਸਤੋ, ਮਤਲਬ ਅਮਨਦੀਪ, ਜੇ ਕੋਈ ਮਤਲਬ ਆਪਣੇ ਦਰਸ਼ਕ ਵੀਰਾਂ ਨੂੰ ਕੋਈ ਹੋਰ ਮੋਟੀਵੇਸ਼ਨ ਵਰਡ ਤੂੰ ਕਹਿਣਾ ਚਾਹੁੰਦਾ ਹੋਵੇ ਵੀ ਇਸ ਕੰਮ ਪ੍ਰਤੀ, ਤਾਂ ਤੂੰ ਸਾਨੂੰ ਦੱਸ ਸਕਦਾ ਬਾਈ, ਕਿਉਂਕਿ ਮੈਨੂੰ ਵੀ ਇਹ ਹੁੰਦਾ ਵੀ ਜਿਹੇ ਜਿਹਾ ਕੰਮ ਤੂੰ ਕੀਤਾ ਹਨਾ, ਤੇ ਆਪਣੇ ਹੋਰ ਦਰਸ਼ਕ ਵੀਰ ਰੱਖ ਕੇ ਆਪਦਾ ਚੰਗਾ ਘਰ ਚਲਾ ਸਕਦੇ ਆ।
ਹਾਂ, ਨਹੀਂ ਕੰਮ ਬਹੁਤ ਵਧੀਆ ਬਾਈ, ਬਹੁਤ ਵਧੀਆ ਪਰਿਵਾਰ ਚੱਲਦਾ। ਮਤਲਬ ਜੇ ਆਪਾਂ ਇਹਨਾਂ ਨੂੰ ਸਾਂਭਾਂਗੇ ਵਧੀਆ, ਇਹਨਾਂ ਦਾ ਰੱਖ ਰਖਾਵ ਕਰਾਂਗੇ ਨਾ, ਤੇ ਆਪ ਕੰਮ ਕਰਾਂਗੇ ਇਹਨਾਂ ਦੇ ਵਿੱਚ, ਬਹੁਤ ਵਧੀਆ ਮੁਨਾਫੇ ਵਾਲਾ ਧੰਦਾ ਮਤਲਬ ਕਿ
ਮਤਲਬ ਮੈਂ ਤਾਂ ਇਹ ਗੱਲ ਮੰਨਦਾ, ਡੈਰੀਆਂ 'ਚ ਦੁੱਧ ਪਾਏ ਤਾਂ ਮੁਨਾਫਾ ਨਹੀਂ ਹੈਗਾ ਹਨਾ।
ਇੱਕ। ਹਾਂ, ਤੇ ਨਹੀਂ ਮੁਨਾਫਾ ਹੈਗਾ ਵੀਰੇ, ਵੀ ਆਪ Sale ਕਰੋ, ਆਪ ਮੰਡੀ ਕਰਨਾ ਹਨਾ, ਵੀ ਵਧੀਆ ਹੈ, ਮਤਲਬ ਕਿ ਚੰਗੇ ਪਸ਼ੂ ਰੱਖੋ ਤੇ ਹਾਂ ਵੀ ਵਧੀਆ ਧੰਦਾ ਹੈ ਇੱਕ, ਮਤਲਬ ਕਿ ਇੱਕ ਬੰਦੇ ਦੀ ਨੌਕਰੀ ਹੈ ਇਹਦੇ ਵਿੱਚ।
ਸਹੀ ਗੱਲ ਆ। ਫੇਰ ਨੌਕਰੀ ਹੈ, ਮੈਨੂੰ ਐਂ ਲੱਗਦਾ ਜੇ ਚੰਗੇ ਪੁਲਿਸ ਮੁਲਾਜ਼ਮ ਦੇ ਬਰੋਬਰ ਭਿੜਦਾ ਹੋਏਗਾ ਕਿ ਦੁੱਗਣਾ ਜਾਂਦਾ ਕੰਮ,
ਹਾਂ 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 ਵੀਰੇ, ਨਹੀਂ ਆਰਾਮ ਨਾਲ ਭਿੜਦਾ ਬਈ, ਨਾਲੇ ਆਪ ਦਾ ਕੰਮ ਹੈ, ਤੁਸੀਂ ਘੰਟਾ ਲੇਟ ਕਰ ਲਓਗੇ ਤਾਂ ਵੀ ਚੱਲ ਜੂ, ਕੋਈ ਦਿੱਕਤ ਵਾਲੀ ਗੱਲ।
ਚੱਲ ਜੂ, ਕੋਈ ਗੱਲ ਨਹੀਂ ਹਨਾ। ਬਾਕੀ ਇੱਕ ਗੱਲ ਹੋਰ ਆ ਹਨਾ ਵੀ ਮਤਲਬ ਮੈਂ ਕਹਿੰਦਾ ਵੀ ਨੌਕਰ ਬਣਨ ਨਾਲੋਂ ਮਾਲਕ
ਹਾਂ, ਆਪ ਦਾ ਕੰਮ ਹੈ, ਮਾਲਕ ਬਣਨਾ ਚੰਗਾ। ਹਾਂ ਵੀਰੇ।
ਬਣਨਾ ਚੰਗਾ। ਹੁਣ ਤੂੰ ਆਪਦੇ ਘਰੇ ਖੜਾ ਹਨਾ, ਤੇ ਤੂੰ ਮਾਲਕ ਬਣ ਕੇ ਖੜਾ ਗਾ, ਕਿਸੇ ਦਾ ਨੌਕਰ ਬਣਨ ਨਾਲੋਂ ਤਾਂ ਮੈਂ ਕਹਿੰਦਾ
ਹਾਂ ਹਾਂ, ਨਾਲੇ ਬੰਦੇ ਦਾ ਇੱਕ ਮੌਕੇ ਮਨ ਵੀ ਮਤਲਬ ਐ ਹੁੰਦਾ ਵੀ ਯਾਰ ਕਿਤੇ ਘਬਰਾਹਟ ਚ ਹੁੰਦਾ, ਪਰ ਜਦੋਂ ਇਹਨਾਂ ਚ ਆ ਗਿਆ ਇਹ ਮਨ ਨੂੰ ਸੰਤੁਸ਼ਟ ਕਰ ਦਿੰਦੇ ਆ।
ਇਹ ਵੀ ਗੱਲ ਤੇਰੀ ਮੰਨੀ ਜੀ ਲਵਾ ਦਿੰਦੀਆਂ ਜਿੱਥੋਂ ਆਪਾਂ ਨੂੰ ਪੈਸਾ ਮਤਲਬ ਹਨਾ, ਪੈਸਾ ਹੀ ਬੰਦੇ।
ਹਾਂ, ਜੀ ਲਵਾ ਦਿੰਦੀਆਂ। ਹਾਂ ਹਾਂ ਹਾਂ, ਜਦੋਂ ਬੰਦਾ ਨੌਰੇ ਦੇ ਵਿੱਚ ਐਂਟਰ ਕਰਦਾ ਬਈ, ਮੈਂ ਤਾਂ ਆਪਦੇ ਦਿਲ ਦੀ ਗੱਲ ਦੱਸਦਾ ਵੀ ਮਤਲਬ ਖੁਸ਼ ਹੋ ਜਾਂਦਾ ਮਨ।
ਠੀਕ ਹੈ,
ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਯਾਰ ਆਪਾਂ ਆਹ ਕੀ ਕਰ ਲਿਆ ਜਾਂ ਘਾਟਾ ਹਨਾ ਜਾਂ।
ਠੀਕ ਹੈ,
ਹਾਂ ਵੀ ਪਰ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਲੋਨ ਚੱਕ ਕੇ 10 20 ਪਾ ਲਓ, ਮੈਂ ਉਹ ਨਹੀਂ ਰਾਏ ਦਿੰਦਾ। ਮੈਂ ਤਾਂ ਕਹਿੰਦਾ ਵੀ ਘਰੋਂ ਇੱਕ ਦੋ ਤੋਂ ਕੰਮ ਚਲਾ ਲਓ।
ਇੱਕ ਦੋ ਤੋਂ ਵੀ ਚਲਾ ਲਓ ਕੰਮ ਕੇਰਾ ਵੀ ਜਦੋਂ ਪੰਜ ਸੱਤ ਪਸ਼ੂ ਹੋ ਗਏ ਹਨਾ, ਉਦੋਂ ਮੰਡੀਕਰਨ ਵੀ ਆਪਦਾ ਮਤਲਬ।
ਹਾਂ, ਉਹ ਚੀਜ਼ ਹਾਂ ਹਾਂ, ਆਪਾਂ ਉਹਨਾਂ ਚੀਜ਼ਾਂ 'ਚ ਵੀ ਨਹੀਂ ਕਹਿੰਦੇ ਵੀ ਮਤਲਬ ਲੋਨ ਚੱਕੋ ਹਨਾ, ਪਸ਼ੂ ਲੈ ਲਓ, ਉਹਦੇ 'ਚ ਵੀ ਬੰਦਾ ਘਾਟੇ 'ਚ ਵਗ ਜਾਂਦਾ।
ਠੀਕ ਹੈ,
ਪਹਿਲਾਂ ਆਪਦਾ ਹੀ ਮਤਲਬ ਕਿ ਟ੍ਰੇਨਿੰਗ ਲਓ ਇਹਨਾਂ ਦੀ ਰੱਖ ਕੇ, ਪਤਾ ਲੱਗੇ ਆਪਾਂ ਨੂੰ ਵੀ ਕਿਵੇਂ ਰੱਖਣੇ ਆ।
ਠੀਕ ਹੈ, ਸਹੀ ਗੱਲ ਹੈ ਬਾਈ।
ਹਾਂ,
ਤੇ ਮੈਂ ਲਾਸਟ ਤੇ ਅਮਨ ਬਾਈ ਤੇਰਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੀਆਂ ਤੂੰ ਸਾਨੂੰ ਇੰਨਾ ਕੁ ਆਪਦਾ ਫਾਰਮ ਫਲਮਾਉਣ ਦਾ ਮੌਕਾ ਦਿੱਤਾ।
thank you ਵੀਰੇ, ਤੁਹਾਡਾ ਵੀ ਧੰਨਵਾਦ ਵੀਰੇ ਸਾਡੇ ਫਾਰਮ ਤੇ ਆਉਣ ਤੇ।
ਤੇ ਠੀਕ ਹੈ ਵੀ। ਤੇ ਲੈ ਵੀ ਦੋਸਤੋ ਹਨਾ, ਆਪਾਂ ਜਿਹੜੀਆਂ ਅੱਜ ਬਾਈ ਦੇ ਕੋਲੇ ਪਹੁੰਚੇ ਸੀਗੇ ਤੇ ਬਾਈ ਦੀਆਂ ਮੱਝਾਂ ਵੀ ਦਿਖਾਈਆਂ ਤੁਹਾਨੂੰ, ਤੇ ਸਾਰਾ ਜਿਹੜਾ ਬਾਈ ਦਾ ਆਪਾਂ ਜਿਹੜਾ ਫਾਰਮ ਦਾ ਤੁਹਾਨੂੰ ਇੱਕ ਵਾਰ ਚੱਕਰ ਮਰਵਾ ਹੀ ਦਿੱਤਾ,
ਬਲੀਆ ਉਹ ਬੰਨ ਦੇ ਲਿਆ ਕੇ ਬੱਲੀ।
ਤੇ ਸਾਰੇ ਪਸ਼ੂ ਵੀ ਆਪਾਂ ਤੁਹਾਨੂੰ ਦਿਖਾਤੇ ਦੋਸਤੋ ਹਨਾ। ਤੇ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ ਹਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਅੱਜ ਵਾਲੀ ਜਿਹੜੇ ਟੌਪਿਕ ਤੇ ਆਪਾਂ ਵੀਡੀਓ ਬਣਾਈ ਆ ਤੁਹਾਨੂੰ ਪਸੰਦ ਆਈ ਹੈ ਕਿ ਨਹੀਂ ਆਈ। ਠੀਕ ਹੈ ਦੋਸਤੋ, ਜਿੰਨੇ ਵੀ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਆ, ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।